ਉਹ ਦਲਿਤ ਸਮਾਜ ਨਾਲ ਸੰਬੰਧ ਰੱਖਦੇ ਸੀ, ਇੱਕ ਉਹ ਇਮਾਨਦਾਰ ਅਫਸਰ ਸੀ, ਕਿਉਂਕਿ ਜਦੋਂ ਇੱਕ ਇਮਾਨਦਾਰ ਅਫਸਰ ਹੋਵੇ, ਜਿਹੜੀ ਉੱਪਰਲੀ ਜੁੰਡਲੀ ਹੁੰਦੀ ਆ, ਉਹ ਆਪਣੇ ਢੰਗ ਦੇ ਨਾਲ ਅਫਸਰ ਨੂੰ ਢਾਲਣਾ ਚਾਹੁੰਦੀ ਆ। ਪਰ ਬਾਈ ਪੂਰਨ ਕੁਮਾਰ ਜੀ ਉਹਨਾਂ ਦੇ ਦਬਾਅ ਥੱਲੇ ਨਹੀਂ ਆਏ। ਪਰ ਸਾਡੀ ਬਦਕਿਸਮਤੀ ਆ ਕਿ ਸਾਡਾ ਜਿਹੜਾ ਸਾਥੀ ਆ, ਇਹਨਾਂ ਦੇ ਸਿਸਟਮ ਤੋਂ ਤੰਗ ਹੋ ਕੇ ਉਸਨੇ ਜਿਹੜੀ ਆਪਣੇ ਆਪ ਨੂੰ ਸੁਸਾਇਡ ਕਰ ਲਿਆ। ਸਾਨੂੰ ਬਹੁਤ ਨਿਰਾਸ਼ਾ ਹੋਈ ਆ, ਕਿਉਂਕਿ ਇੱਕ ਇਮਾਨਦਾਰ ਅਫਸਰ ਜਿਹੜਾ ਕਿ ਹਰਿਆਣਾ ਦੇ ਵਿੱਚ ਚੰਗੀ ਯੋਗਤਾ ਰੱਖਦਾ ਸੀ ਔਰ ਚੰਗੇ ਅਕਸ ਵਾਲਾ ਸੀ, ਕਿ ਉੱਥੋਂ ਦੇ ਜਿਹੜੇ ਸਿਸਟਮ ਨੇ, ਉੱਥੋਂ ਦੇ ਡੀਜੀਪੀ ਅਤੇ ਹੋਰ ਜਿਹੜੇ ਪੁਲਿਸ ਅਫਸਰ ਸੀ, ਉਹਨਾਂ ਨੇ ਉਹਨਾਂ ਨੂੰ ਇੰਨਾ ਜਲੀਲ ਤੇ ਤੰਗ ਕੀਤਾ ਕਿ ਉਹਨਾਂ ਨੇ ਉਹ ਵਿਚਾਰੇ ਉਸ ਸਿਸਟਮ ਤੋਂ ਹਾਰ ਕੇ, ਥੱਕ ਕੇ ਸੁਸਾਇਡ ਕਰਨ ਵਾਲੇ ਪਾਸੇ ਤੁਰ ਪਏ।
ਜਿਨ੍ਹਾਂ ਵੱਲੋਂ ਜਲੀਲ ਕੀਤਾ।
ਅਜੇ ਤੱਕ ਤੇ ਸਰਕਾਰ ਡੀਜੀਪੀ ਨੂੰ ਜਿਹੜਾ ਉਹ ਬਚਾਉਣ ਦੇ ਪੱਖ ਵਿੱਚ ਤੁਰੀ ਹੋਈ ਆ, ਪਰ ਹਰਿਆਣਾ ਦੇ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ, ਪੰਜਾਬ ਦੇ ਵਿੱਚ ਜਥੇਬੰਦੀਆਂ ਕੰਮ ਕਰਦੀਆਂ, ਚੰਡੀਗੜ੍ਹ ਦੇ ਵਿੱਚ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਕੰਮ ਕਰਦੀਆਂ, ਉਹਨਾਂ ਸਾਰਿਆਂ ਨੇ ਹਰਿਆਣਾ ਸਰਕਾਰ ਨੂੰ 48 ਘੰਟੇ ਦਾ ਅਲਟੀਮੇਟਮ ਦੇ ਦਿੱਤਾ ਕਿ ਜੇਕਰ ਇਸ ਡੀਜੀਪੀ ਨੂੰ ਜਾਂ ਅਰੈਸਟ ਕੀਤਾ ਜਾਵੇ ਜਾਂ ਇੱਥੋਂ ਬਦਲਿਆ ਜਾਵੇ, ਕਿਉਂਕਿ ਇਹਦੀ ਜਿਹੜੀ ਨਿਰਪੱਖ ਜਾਂਚ ਆ, ਉਹਦੇ ਹੁੰਦਿਆਂ ਨਿਰਪੱਖ ਜਾਂਚ, ਭਾਵੇਂ ਉਹਨਾਂ ਨੇ ਸਿੱਟ ਬਿਠਾਤੀ ਆ, ਪਰ ਉਹਦੀ ਨਿਰਪੱਖ ਜਿਹੜੀ ਜਾਂਚ ਏ ਉਹਦੇ ਡੀਜੀਪੀ ਦੇ ਹੁੰਦਿਆਂ ਨਹੀਂ ਹੋ ਸਕਦੀ, ਕਿਉਂਕਿ ਉਹ ਉੱਥੋਂ ਲਾਹਿਆ ਜਾਊਗਾ ਜਾਂ ਉਹਨੂੰ ਅਰੈਸਟ ਕੀਤਾ ਜਾਵੇ ਜਾਂ ਉਹਨੂੰ ਜੇਲ੍ਹ ਭੇਜਿਆ ਜਾਵੇ, ਫਿਰ ਜਿਹੜੀ ਨਿਰਪੱਖ ਜਾਂਚ ਜਿਹੜੀ ਉੱਥੇ ਹੋ ਸਕਦੀ ਆ।